ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਮੱਝਾਂ ਨਵ੍ਹਾਉਣੀਆਂ ਕਰਤੀਆਂ ਸਟਾਰਟ। ਉਧਰਲੇ ਪਾਸੇ ਵਾਲੀਆਂ ਮੱਝਾਂ ਨਵ੍ਹਾਤੀਆਂ, ਟੂਟੀ ਆ ਗਈ ਸੀ ਸਵੇਰੇ ਹੀ ਅੱਜ, ਉਹ ਟੂਟੀ ਤੇ ਨਵ੍ਹਾਤੀ। ਇਧਰੋਂ ਮੋਟਰ ਤੇ ਚੜ੍ਹਾ ਲਈ ਪਾਈਪ। ਵੱਡੀ ਪਾਈਪ ਆਪਾਂ ਵਰਤਦੇ ਨਹੀਂ, ਪਾਣੀ ਬਹੁਤ ਖਰਾਬ ਹੁੰਦਾ, ਮੈਸਾਂ ਮੱਥ ਲੀਆਂ ਵੀ ਨਹੀਂ ਜਾਂਦੀਆਂ ਵੱਡੀ ਪਾਈਪ ਨਾਲ। ਹੋਰ।
ਸਤਿ ਸ਼੍ਰੀ ਅਕਾਲ।
ਆਏ ਹੋਇਆ ਚੰਗਾ।
ਅਸੀਂ ਹੁਣ ਪਾਉਣੇ ਆ ਜੀ ਕੱਖ ਜੀ।
ਥੋੜਾ ਟਾਈਮ ਹੋ ਗਿਆ। ਆਪਾਂ ਇੱਕ ਪੰਡ ਖੋਲ੍ਹ ਲਈ ਤੂੜੀ ਦੀ ਤੇ ਰੇਹੜੀ ਭਰੀ ਹੋਈ ਹੈ ਜੀ ਕੱਖਾਂ ਦੀ, ਰਲਾ ਲਾਂਗੇ, ਮਿਕਸ ਕਰ ਲਾਂਗੇ ਇਹਦੇ ਵਿੱਚ। ਫਿਰ ਆਪਾਂ ਇੱਥੋਂ ਹੀ ਬੱਠਲ ਭਰ ਭਰ ਸਿੱਟੀ ਚੱਲਾਂਗੇ। ਆ ਬੰਨ੍ਹਾਂ ਕੱਟੀ, ਉਰੇ ਆ ਜਾ, ਆ ਜਾ, ਆ ਜਾ, ਆ ਜਾ। ਇਹ ਕਰਮਾਂ ਵਾਲੀ ਜਿਹੜੀ ਦੀ ਜਾਨ ਬਚੀ, ਹੁਣ ਚਾਂਬੜਾ ਮਾਰਦੀ ਹੈ ਇਹ ਕੱਟੀ। ਤੇ ਆ ਮੈਂ ਬੱਸੀ ਨੂੰ ਕਿਹਾ ਵੀ ਪਾਣੀ ਧਰ ਦੀਂ ਲਿਆ ਕੇ ਚੰਗਾ ਬਾਲਟੀ 'ਚ। ਬਾਲਟੀ 'ਚ ਲਿਆ ਕੇ ਧਰ ਦੇ ਪਾਣੀ ਇਹਨੂੰ। ਮਿਕਸ ਕਰਕੇ ਨਾ ਸਵੇਰ ਨੂੰ ਬਚ ਰਹਿਣਗੇ ਇਸੇ 'ਚ ਤੇ ਨਾਲੇ ਹੁਣ ਪੈ ਜੂਗੀ ਇਹ। ਪੂਰੀ ਫੁੱਲ ਭਰੀ ਹੋਈ ਆ ਰੇਹੜੀ ਲੱਦ ਕੇ। ਤੇ ਆਪਾਂ ਸੰਨੀ ਸੁੰਨੀ ਰਲਾਉਂਦੇ ਨਹੀਂ ਹਜੇ, ਆਪਾਂ ਊਂ ਪਾ ਦਿੰਦੇ ਆ ਲੇਟੀ ਫੀਡ ਸਾਰੀਆਂ ਮੱਝਾਂ ਨੂੰ।
ਤੇ ਪਾਣੀ ਧਰ ਦੇ ਨੂੰ ਬੱਸੀ ਤੇ ਉਹ ਕਰਦੀ। ਕੱਟੀਆਂ ਨੂੰ ਵੀ ਊਂ ਪਾ ਦਾਂ ਫੀਡ ਤੇ ਊਂ ਕੇ ਸੰਨੀ ਨਹੀਂ ਲਾਉਂਦੇ ਹਨਾ।
ਹੋਰ।
ਕਾਲੀ ਨੇ ਪਾਣੀ ਪੀਣਾ ਜਿਹੜੀ ਐ ਕਰੀ ਜਾਂਦੀ ਹੈ ਨਾ।
ਹੂੰ।
ਢੋਲਾ ਭਰਿਆ ਹੋਇਆ ਕਿ ਵੀ ਜਮਾ ਫੁੱਲ ਆ ਹੈ? ਪੈਰ ਨਾ ਵੜਾ ਵੀ ਤੂੰ ਖੁੱਲਣੀ ਤੇਰੇ ਤੋਂ। ਉੱਧਰ ਲੈ ਜਾ ਮਾੜਾ ਜਿਹਾ। ਕੋਲੇ ਵਗ ਜਾ ਉਹਦੇ। ਉਹ ਉੱਥੇ ਖੜ ਜਾ ਉਹਦੇ ਮੰਨੀ। ਵੱਡੀ ਮੈਂਸ ਮੇਰੀ ਡੰਡਾ ਲੈ ਕੇ ਗਾਂਹ ਨਾ ਲੰਘ ਜੀ ਉਧਰ। ਲੱਗੀ ਪੀਣ ਮੋਟਰ ਛੱਡ ਦੇ।
ਮੋਟਰ ਛੱਡਣ ਵਾਲੀ।
ਆ ਦਾਣੇ ਵਾਲੀ ਬਾਲਟੀ ਲਾਤੀ ਗਿਆ ਜੀ, ਗਿੱਲੀ ਕਰਤੀ। ਮੀਂਹ ਆਊਗਾ ਹਨਾ, ਜਮਾ ਬਣਿਆ ਪਿਆ ਰੱਬ। ਐਤਕੀ ਤਾਂ ਬਾਈ ਮੀਂਹ ਵਾਲੀ ਡਿਊਟੀ ਪਤਾ ਨਹੀਂ ਕਿਹਨੂੰ ਸਮਾਈ ਹੋਈ ਹੈ ਰੱਬ ਨੇ, ਧੂੜ ਕੱਢ ਰੱਖੀ ਆ। ਇਧਰੋਂ ਆ ਜਾਂਦਾ ਬੱਦਲ ਚੜ੍ਹ ਕੇ, ਇਧਰੋਂ ਆ ਜਾਂਦਾ। ਤੇ ਮੱਛਰ ਵੀ ਬਹੁਤ ਜ਼ਿਆਦਾ ਹੋ ਗਿਆ ਮੀਂਹ ਪੈਣ ਕਾਰਨ। ਤੇ ਸ਼ਾਮ ਨੂੰ ਦਿਨ ਪਿਆ ਦੇ ਨਾਲ ਬਹੁਤ ਮੱਛਰ ਹੁੰਦਾ। ਧੂਈਆਂ ਧਾਈਆਂ ਪਾਉਂਦੇ ਆ, ਫੜ ਕੇ ਧੂਈਆਂ ਫਸਾਉਣੀਆਂ ਪੈਂਦੀਆਂ ਨੇ। ਤੇ 9 ਵਜੇ ਤੱਕ ਹੁੰਦਾ ਮੱਛਰ ਜ਼ਿਆਦਾ, ਫਿਰ ਟਕਿਆ ਜਿਹਾ ਹੋ ਜਾਂਦਾ। ਫਿਰ ਸਵੇਰੇ ਜਦੋਂ 4 ਵਜੇ ਉੱਠਦੇ ਆ, ਉਦੋਂ ਬਾਹਲਾ ਨਜਾਇਜ਼ ਹੁੰਦਾ ਬਈ ਮੱਛਰ। ਸਵੇਰੇ ਉੱਠ ਕੇ ਜਿਹੜੇ ਮੇਰੇ ਵੀਰ ਭਾਈਆਂ ਨੇ ਮੱਛਰਦਾਨੀ ਲਾਈ ਨਹੀਂ, 4 ਵਜੇ ਉੱਠ ਕੇ ਜ਼ਰੂਰ ਧਿਆਨ ਦਿਆ ਕਰੋ, ਬਹੁਤ ਖਾਂਦਾ ਬਈ ਮੈਸਾਂ ਨੂੰ ਮੱਛਰ। ਆਹ ਬੈਠ ਜਾ ਕਿੱਥੋਂ।
ਇਹ ਸਾਡੀ ਮੈਡਮ ਨੇ ਨਵੀਂ ਨਾ ਐਕਟਿਵਾ ਲੱਗੀ ਆ, ਐਕਟਿਵਾ, ਐਕਟਿਵਾ।
ਮੈਡਮ ਨੇ?
ਹਾਂ।
ਐਕਟਿਵਾ ਲੈ ਲਈ?
ਹਾਂ। ਕਹਿੰਦੀ ਮੈਂ ਪਰਸੋਂ ਤੱਕ ਲੈ ਕੇ ਆਉਂਗੀ।
ਪਾਰਟੀ ਲੈ ਲਓ ਫਿਰ।
ਅਸੀਂ ਆਖਿਆ ਸੀ, ਮੈਡਮ ਜੀ ਪਾਰਟੀ ਦੇ ਦਿਓ। ਦੂਜੀਆਂ ਮੈਡਮਾਂ ਵੀ ਆ ਕੇ ਕਹਿਣਗੀਆਂ ਪਾਰਟੀ ਦੇ।
ਕਿਤੇ ਤਾਂ ਰੱਬ ਕਰ ਲੈਂਦਾ ਬੱਦਲ।
ਹਾਂ।
ਜਦੋਂ ਬੱਦਲਾਂ ਵਾਲਾ ਸਰੀਰ ਬਣਦਾ ਹੈ, ਠੰਡਾ ਜਿਹਾ, ਹਾਂ, ਉਦੋਂ ਨੂੰ ਕੱਢ ਲੈਂਦਾ ਧੁੱਪ।
ਹਾਂ।
ਫਿਰ ਧੁੱਪ ਜੀ ਜਿਹਾ ਹੋਰ ਹੋਣ ਲੱਗ ਜਾਂਦਾ।
ਵਾਲਾ ਮੌਸਮ ਹੋ ਜਾਂਦਾ ਹੈ।
ਹੈਂ?
ਤੇ ਫਿਰ ਧੁੱਪ ਜੀ ਵਾਲਾ ਸਰੀਰ ਹੋ ਜਾਂਦਾ ਹੈ।
ਜਦੋਂ ਧੁੱਪ ਵਾਲਾ ਸਰੀਰ ਹੋ ਜਾਂਦਾ, ਫਿਰ ਬੱਦਲ ਕਰ ਲੈਂਦਾ।
ਫਿਰ ਬੱਦਲ ਕਰ ਲੈਂਦਾ।
ਐਤਕੀਂ ਕਬੀਲਦਾਰੀ ਨਾ ਰੱਬ ਨੇ ਨਵੇਂ ਬੰਦੇ ਨੂੰ ਫੜਾ ਰੱਖੀ ਆ, ਹਿਸਾਬ ਚ ਨਹੀਂ ਆਉਂਦੀ ਗੱਲ ਉਹਦੇ। ਵੀ ਹੁਣ ਕਿਵੇਂ ਕਰੀਏ?
ਮੈਨੂੰ ਤਾਂ ਲੱਗਦਾ ਧਰਤੀ ਤੇਜ਼ ਤੇਜ਼ ਘੁੰਮੀ ਜਾਂਦੀ ਹੈ। ਹੌਲੀ ਨਹੀਂ।
ਉਹ ਬਾਲਟੀ ਚੱਕ ਬੱਚੀ ਨੂੰ।
ਬੜੇ।
ਇਹ ਮੈਨੂੰ ਘੁੰਮਣ ਨਹੀਂ ਲੈ ਕੇ ਜਾਂਦਾ।
ਹਾਂ,
ਹੁਣ ਡੱਕ ਦਾਂਗੇ ਖੁਰਲੀਆਂ।
ਹਾਂ।
ਖੁਰਲੀਆਂ ਡੱਕ ਦਾਂਗੇ ਤੜਕੇ। ਤੇ
ਪੂਰੀਆਂ।
ਮੈਸਾਂ ਦਾ ਹੁਣ ਕੱਖ ਵੀ ਘੱਟ ਭਾਲਦੀਆਂ, ਐਂ ਚਾਹੁੰਦੀਆਂ ਵੀ ਸਾਡੀ ਮੱਛਰ ਤੋਂ ਬਚਤ ਹੋ ਜੇ, ਕੱਖ ਘੱਟ ਪਾ ਦਿਓ ਚਾਹੇ, ਹੈਂ। ਪਰ ਇੰਨਾ ਮੱਛਰ ਨਹੀਂ, ਪਰ ਮੀਂਹ ਨਹੀਂ ਪਏ ਸੀ, ਤਾਂ ਕਰਕੇ ਮੱਛਰ ਵੀ ਘੱਟ ਸੀ। ਐਤਕੀਂ ਆ ਬੱਦਲਵਾਈ ਜੀ, ਮੀਂਹ ਜੇ ਪਈ ਜਾਂਦੇ ਨੇ, ਮੱਛਰ ਮਾਮੇ ਨੂੰ ਵੀ ਤਾਂ ਨੇ ਫਿਰ ਨਸ਼ਾ ਹੀ ਕਰਾ ਦਿੰਦੇ ਨੇ। ਰੂਸੀ ਦੀ ਅੱਖਾਂ ਖਰਾਬ ਧੂੰਏਂ ਨਾਲ ਹੋ ਗਈਆਂ ਨਾ। ਤਾਪ ਤਾਂ ਨਹੀਂ ਹੈ ਨਾ?
ਦੇਖ ਲਓ।
ਇਹਦੇ ਅੱਖਾਂ 'ਚ ਨਾ ਗਿੱਡ ਆਈ ਜਾਂਦੀ, ਜ਼ਿਆਦਾ ਧੂੰਏਂ ਦਾ ਕਰਕੇ। ਜਾਮਣ ਮੈਂ ਦੇਈ ਮੈਂ।
ਇੱਕ ਡੱਬੀ ਉੱਤੇ ਤਾਂ ਉੱਤੇ ਧਰੀ ਪਈ ਹੈਗੀ, ਤੇ ਉੱਤੇ ਧਰੀ ਪਈ ਆ ਪਰਲੀ ਜੀ, ਹੈ ਨਾ?
ਲੈ ਲੈ, ਲੈਣੀ ਬੀਬੀ ਜਾ ਕੇ।
ਕੱਖ ਵੱਢ ਕੇ ਮੈਂ ਧਰਿਆ ਆ ਕੱਲ੍ਹ ਵਾਲੇ ਦੀ। ਜਾਂ ਘੱਟਦੇ ਦਿਸੇ ਤਾਂ ਆਥਣੇ ਫੇਰ ਕੁਤਰ ਲਿਆਵਾਂਗੇ ਆਪਾਂ। ਓਏ ਓਏ ਓਏ। ਮੱਝ।
ਸਤਿ ਸ੍ਰੀ ਅਕਾਲ ਜੀ।
ਨਹੀਂ ਰਹੀ। ਸਤਿ ਸ੍ਰੀ ਅਕਾਲ। ਮੱਝ ਹਨਾ ਲਾਹ ਨਹੀਂ ਰਹੀ ਯਾਰ, ਕਾਲਾ ਹੀ ਲੇਵਾ ਹੋਇਆ ਪਿਆ ਇਹਦਾ। ਤੇ ਇਹਦਾ ਚਿੰਤਾ ਵਾਲੀ ਗੱਲ ਹੋਈ ਪਈ ਆ ਵੀ ਚੱਡਾ ਕਿਉਂ ਨਹੀਂ ਬਣਾਉਂਦੀ। ਦਿਨ ਇਹਦੇ 10ਵਾਂ ਮਹੀਨਾ ਪੂਰਾ ਹੋਣ ਦੇ 7 ਦਿਨ ਹੀ ਰਹਿ ਗਏ ਤੇ 7 ਕੁ ਦਿਨ ਆਪਾਂ ਮੰਨ ਲਓ ਵੀ ਉੱਤੇ ਲੈ ਜੂ ਇਹ, ਤੇ 12-13 ਦਿਨ ਹੀ ਮੰਨ ਲਓ ਅੱਜ ਤੋਂ ਹੀ। ਤੇ ਲਾਹਿਆ ਇਹਨੇ ਹੈ ਨਹੀਂ, ਲੇਵਾ ਕਾਲਾ ਕਰੀ ਖੜੀ ਆ। ਲੇਟੀ 4 ਦਿਨ ਮੈਨੂੰ ਹੋ ਗਏ 2-2.5 ਮਹੀਨੇ। ਇਸ ਹਿਸਾਬ ਨਾਲ ਤਾਂ ਬਹੁਤ ਵੱਡਾ ਲੇਵਾ ਹੋਣਾ ਸੀ ਇਹਦਾ। ਹੈਂ, ਇਹ ਦਵਾਊ ਭਾਪੇ ਤੋਂ ਗਾਲਾਂ। ਕਣਕ ਵੀ ਬਹੁਤ ਝਾੜਤੀ ਆ। ਤੇ ਕੱਟੀਆਂ ਨੂੰ ਵੀ ਪਾਉਣ ਵਾਲੇ ਹਜੇ। ਉਹ ਲੰਡੀ ਪੂਚੀ ਨੂੰ ਪਾਉਣ ਵਾਲੇ ਆ ਕੱਖ। ਉਹ ਦੱਸ ਫਿਰ ਕੀਹਨੂੰ।
ਹਾਂ।
ਪਸ਼ੂਆਂ ਦਾ ਕੰਮ ਬਈ। ਬਿੰਦੇ ਬਿੰਦੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਹੁੰਦੇ। ਤੇ ਪਸ਼ੂਆਂ ਦਾ ਕੰਮ ਆ ਵੀ ਸਾਰੇ ਜਾਣੇ ਬਈ ਰਲ ਮਿਲ ਕੇ ਕਰੇ, ਫੇਰ ਰੱਖ ਸਕਦੇ ਆ ਪਸ਼ੂ ਆਪਾਂ। ਜਿੱਥੇ ਪਸ਼ੂ ਹੋ ਗਏ, 10-15 ਪਸ਼ੂ ਹੋ ਗਏ, ਫਿਰ ਰਲ ਕੇ ਹੀ ਚੱਲਦਾ ਕੰਮ। ਇਹ ਕੰਮ ਹੋ ਜਾਂਦਾ ਥੋੜ੍ਹਾ ਜਿਹਾ ਵੱਡਾ, ਇਕੱਲੇ ਜਾਣੇ ਵਾਲਾ ਹੈ ਨਹੀਂ ਇਹ। ਤੇ ਵੈਸੇ ਆਪਾਂ ਆਇਆ ਵੀ ਜ਼ਿਆਦੇ ਬੁੜੀਆਂ ਦਾ ਵੀ ਨਾ, ਸਾਡੇ ਬੁੜੀਆਂ ਦਾ ਕੰਮ ਵੀ ਹੈ ਨਹੀਂ ਇਹ। ਬੁੜੀਆਂ ਆਇਆ ਵੀ ਆਪਣੇ ਨਾਲ ਨੂੰ ਲੱਗ ਜਾਣ, ਕੱਖ ਕੰਡਾ ਪਵਾ ਦੇਣ, ਉਹੀ ਬਹੁਤ ਹੁੰਦਾ। ਲੈ ਵੀ ਆ ਬੱਸੀ ਨੂੰ ਪਾ ਦੀਂ, ਉਹਨੇ ਪਾਈ ਜਾਣਾ, ਉੱਥੇ ਇੱਧਰ ਡੁੱਲਣਗੇ। ਜਾ ਤੂੰ ਐਂ ਕਰ ਗੈਵੀ ਓਏ, ਇੱਥੇ ਕੱਟੀਆਂ ਵਾਲੀ ਜਿਹੜੀ ਫੀਡ ਪਈ ਆ, ਉਹਦੀ ਛੋਟੀ ਬਾਲਟੀ ਕਿੱਥੇ? ਇੱਕ ਤਾਂ ਤੂੰ ਭਿਉਂਤੀ ਉਹ ਛੋਟੀ ਬਾਲਟੀ ਨਾਲ ਨਾ ਕੱਟੀਆਂ ਨੂੰ ਪਾ ਦੇ ਫੀਡ।
ਕੱਖਾਂ ਦੇ ਉੱਤੇ ਹੀ ਸਿੱਟ ਦੇ। ਕੱਟੀਆਂ ਦੀ ਫੀਡ ਆਪਾਂ ਪਾਵਾਂਗੇ ਓਨਾ ਟਾਈਮ ਕੱਟੀਆਂ ਨੂੰ ਜਿੰਨਾ ਟਾਈਮ ਆਪਾਂ ਚਾਰ ਨੂੰ ਵਾਢਾ ਨਹੀਂ ਲਾਉਂਦੇ, ਫਿਰ ਤਾਂ ਚਾਰ ਲੱਗ ਜੂ। ਤੇ ਫਾਲਤੂ ਖਰਚਾ ਕਰੇ ਦਾ ਬਾਈ ਕੋਈ ਫਾਇਦਾ ਨਹੀਂ। ਉਧਰੋਂ ਆਪਾਂ ਫੀਡ ਪਾਈ ਜਾਈਏ।
ਡੋਂਗਾ ਕਿੱਥੇ ਪਿਆ ਡੈਡੀ?
ਡੋਂਗਾ ਨਹੀਂ, ਉੱਥੇ ਬਾਲਟੀ ਪਈ ਹੋਈ ਇੱਕ ਛੋਟੀ ਜਿਹੀ ਜਿਹੜੀ ਉਹ ਤੋਂ ਭਿਉਂਤੀ ਉਹਦੇ ਨਾਲ ਦੀ। ਨਹੀਂ, ਉਹਦੇ ਨਾਲ ਹੀ ਪਾ ਦੇ, ਉਹ ਤਾਂ ਫਿਰ ਸੁੱਕੀ ਹੋਈ ਆ ਫੀਡ।
ਅੰਦਰ ਪਈ ਹੈ ਡੈਡੀ।
ਅੰਦਰ ਫੀਡ ਜਿਹੜੀ ਕੱਟੀਆਂ ਵਾਲੀ ਫੀਡ ਆ, ਉਹ ਪਾ ਕੇ ਲੈ।
ਉਧਰ।
ਸਟੋਰ 'ਚ ਪਈ ਆ। ਤੇ ਮੈਂ ਇਸ ਲਾਉਂਦੀ ਵੀ ਹੈ ਨਹੀਂ ਤੇ ਇਹਦੇ ਸੂਪ ਹੀ ਨਾ। ਤੁਹਾਨੂੰ ਆਪਾਂ ਇਹਦੇ ਬੱਚੇ ਦਾ ਰਿਜ਼ਲਟ ਦਿਖਾਵਾਂ, ਗੋਲਡਨ ਟੀਕਾ ਲੱਗਿਆ ਹੋਇਆ, ਇੱਕ ਦੋ ਵੀਡੀਓ ਦੱਸਤਾ ਤੁਹਾਨੂੰ। ਤੇ ਇਹਦੀ ਆਪਾਂ ਲਾਈਵ ਧਾਰ ਵੀ ਕੱਢਾਂਗੇ ਤੇ ਜਿਵੇਂ ਲਾਹਿਆ ਨਹੀਂ ਇਹਨੇ, ਚੱਡਾ ਨਹੀਂ ਬਣਾਇਆ, ਦੇਖਾਂਗੇ ਦੁੱਧ ਕਿੰਨਾ ਦਊ। ਬੌਲੇ ਤੋਂ ਬਾਅਦ ਚੋਵਾਂਗੇ ਆਪਾਂ ਲਾਈਵ। ਤੇ ਜਿੱਦੇ ਇਹਨੂੰ ਹਫਤਾ ਹੋ ਗਿਆ। ਪਿਛਲੇ ਸੂਏ ਆਪਾਂ ਲਿਆਏ ਸੀ ਸੱਜਰ ਇਹ ਝੋਟੀ, ਤੇ ਆਪਾਂ ਨੂੰ ਕਹਿ ਕੇ ਦਿੱਤਾ ਸੀ 12 ਲੀਟਰ ਦੁੱਧ।
ਡੈਡੀ, ਦੇਖੀ ਆਈ ਆ।
ਇੱਕ ਦੋ ਦਿਨ ਮੰਨ ਗਈ ਹੈ। ਹਾਂ, ਇਹੀ ਇਸ ਮਾਰ ਕੇ ਭਰ ਕੇ ਲਿਆ ਬਾਲਟੀ। ਤੇ ਇੱਕ ਦੋ ਦਿਨ ਮੰਨ ਗਈ ਸੀ ਓਪਰਾ, ਉਸ ਬੱਚੇ ਨੂੰ ਭੱਜ ਕੇ ਪੈਂਦੀ ਸੀ, ਇਹ ਥੱਲੇ ਨਹੀਂ ਲਾਉਂਦੀ ਬੱਚੇ ਨੂੰ, ਬੱਚੇ ਨੂੰ ਲਵੇ ਲਾਉਂਦੀ ਨਹੀਂ ਸੀ, ਚੁੰਘਾਉਂਦੀ ਨਹੀਂ ਸੀ, ਲਾਉਂਦੀ ਨਹੀਂ ਸੀ ਦੁੱਧ। ਤੇ ਫਿਰ ਅਸੀਂ ਚਾਟ ਤੇ ਕਰ ਲਈ ਸੀ, ਚਾਟ ਤੇ ਵਧੀਆ ਖੜਨ ਲੱਗ ਗਈ ਸੀ। ਤੇ ਫਿਰ ਇਹਨੇ ਦੁੱਧ ਕਰ ਲਿਆ ਸੀਗਾ ਆਪਣੇ ਕੋਲੇ ਆ ਕੇ 13, 13.5 ਲੀਟਰ, 13.5 ਲੀਟਰ ਤੇ ਚੱਲੀ ਆ ਇਹ। ਤੇ ਇਹ 8ਵੇਂ ਮਹੀਨੇ 'ਚ ਆਪ ਛੱਡੀ ਆ ਆਪਾਂ। ਚਾਹੇ ਹੁਣ ਵੀ ਥੱਲੇ ਬਹੀਏ, ਕੁਛ ਨਹੀਂ ਕਹਿੰਦੀ ਇਹ ਮੱਝ, ਬਹੁਤ ਸੀਲ ਆ। ਪਰ ਬਸ ਚਿੰਤਾ ਵਾਲੀ ਗੱਲ ਆਹੀ ਆ ਵੀ ਇਹਨੇ ਚੱਡਾ ਨਹੀਂ ਬਣਾਇਆ। ਚੱਡਾ ਬਣਾਉਣਾ ਇਹਦਾ ਹੁਣ ਬਣਦਾ ਸੀ। ਤੇ ਬਾਕੀ ਦਿਨ ਸਹੀ ਲਿਖੇ ਹੋਏ ਨੇ ਕਾਪੀ ਤੇ, ਤੇ ਨਾਲ ਹੀ ਉਹ ਟੀਕਾ ਲਿਖਿਆ ਹੋਇਆ ਵੀ ਕਿਹੜੇ ਬੁੱਲ ਦਾ ਸੀਗਾ ਗੋਲਡਨ। ਤੇ ਉਹ ਵੀ ਆਪਾਂ ਜਿੱਦੇ ਬੱਚਾ ਆਇਆ ਸਾਰੀ ਡਿਟੇਲ ਦੱਸਾਂਗੇ ਤੇ ਰਿਜ਼ਲਟ ਦੱਸਾਂਗੇ। ਤੇ ਫਿਰ ਇਹਨੂੰ ਆਪਾਂ ਚੋਵਾਂਗੇ ਲਾਈਵ, ਕਿੰਨਾ ਦੁੱਧ ਦਊਗੀ। ਵਧੀਆ ਸੁੱਖ ਸਾਂਦ ਨਾਲ ਸੂਪੇ, ਰੱਬ ਦੀ ਕਿਰਪਾ ਨਾਲ, ਰੱਬ ਭਲੀ ਕਰੇ, ਚੜ੍ਹਦੀ ਕਲਾ ਰੱਖੇ। ਇਹ ਆਪਣਾ ਗੈਵੀ ਆਉਂਦਾ ਥੋੜ੍ਹਾ ਥੋੜ੍ਹਾ ਪਸ਼ੂਆਂ 'ਚ ਹੱਥ ਪੱਲਾ ਮਾਰਦਾ, ਐਂ ਬਸ ਆਉਂਦਾ ਰਹੂ ਨਾ ਪੜ੍ਹਦਾ ਰਹੂ, ਹੌਲੀ ਹੌਲੀ ਸਿੱਖ ਜੂਗਾ। ਤੇ ਇੱਧਰ ਵੀ ਪਾ ਦੀਂ, ਐਂ ਪੁੱਤ, ਐਂ ਪਾ ਦਿੰਦੇ, ਐਂ ਆ ਦੇਖ, ਇੱਥੋਂ ਐਂ ਕਰ, ਐਂ।
ਤੇ ਟੀ ਭਰ ਕੇ ਤੇ ਇੱਕ ਸ਼ਾਮ ਨੂੰ ਪਾ ਦਿੰਦੇ ਆ। ਕੱਟੀਆਂ ਹੁੰਦੀਆਂ ਚਾਰ ਇੱਥੇ, ਫੀਡ ਖੈਰ ਥੋੜ੍ਹੀ ਪੈਂਦੀ ਆ, ਜ਼ਿਆਦਾ ਨਹੀਂ ਪੈਂਦੀ। ਵੱਛੀ ਨੂੰ ਪਾਤੀ ਸਵੇਰੇ। ਤੇ ਜਦੋਂ ਆਪਾਂ ਚਾਰ ਨੂੰ ਵਾਢਾ ਲਾ ਲਿਆ, ਫਿਰ ਇਹ ਫੀਡ ਬੰਦ ਕਰ ਦਿਆਂਗੇ। 1800 ਦਾ ਗੱਟਾ ਆਉਂਦਾ, ਫਾਲਤੂ ਖਰਚਾ ਪਾਏ ਦਾ ਕੋਈ ਫਾਇਦਾ ਨਹੀਂ। ਕੋ ਪਹਿਲਾਂ ਆਪਾਂ ਮੱਕੀ 'ਤੇ ਇੰਨਾ ਖਰਚਾ ਕਰੀ ਬੈਠੇ ਹਾਂ ਤੇ ਫਿਰ ਆਪਾਂ ਨਾਲ ਫੀਡ ਪਾਈ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਫਿਰ ਤਾਂ ਚਾਰ 'ਚ ਵਾਧੂ ਬਈ ਮੱਕੀ ਹੁੰਦੀ ਆ, ਦਾਣਾ ਹੀ ਹੁੰਦਾ ਨਿਰਾ। ਤੇ ਕੱਖ ਆਪਾਂ ਤੂੜੀ ਤੇ ਵਿੱਚ ਰਲਾ ਕੇ ਪਾ ਤੇ, ਇਹ ਐਂ ਰੱਜ ਲੈਣਗੀਆਂ ਹੁਣ। ਇਹ ਤੋਂ ਬਾਅਦ ਫਿਰ ਆਪਾਂ ਹੁਣ ਲੇਟੀ ਲੂਟੀ ਭਿਆਉਣੇ ਆ ਸਾਰੀਆਂ ਨੂੰ, ਵਿੱਚ ਪਾ ਦਾਂਗੇ ਆਪਾਂ ਲੇਟੀ ਦੇ ਸਰ੍ਹੋਂ ਦੀ ਖਲ। ਤੇ ਧੂੰਈ ਮੱਠੀ ਮੱਠੀ ਹਜੇ ਵੀ ਚੱਲੀ ਜਾਂਦੀ ਆ। ਤੇ ਥੋੜ੍ਹਾ ਜਿਹਾ ਬਰਾਂਡੇ ਦਾ ਤਾਂ ਹੋ ਗਿਆ ਕੰਮ ਖਰਾਬ, ਕਾਲਾ ਜਿਹਾ ਹੋ ਗਿਆ, ਚਲੋ ਕੁਛ ਨਹੀਂ ਹੁੰਦਾ। ਤੇ ਧੂੰਈ ਮੱਠੀ ਮੱਠੀ ਚੱਲੀ ਜਾਂਦੀ ਆ, ਕੋ ਦਿਨੇ ਫਿਰ ਐਂ ਮਾੜਾ ਮੱਖੀਆਂ ਮੁੱਖੀਆਂ ਵੀ ਨਹੀਂ ਆਉਂਦੀਆਂ। ਜ਼ਿਆਦਾ ਨਹੀਂ ਕਰਦੇ ਆਪਾਂ ਦਿਨੇ ਧੂੰਆਂ, ਕਿਉਂ ਰਾਤ ਨੂੰ ਬਥੇਰਾ ਔਖੀਆਂ ਰਹਿੰਦੀਆਂ ਮੈਸਾਂ ਬਈ, ਧੂੰਏਂ 'ਚ ਸਾਹ ਲੈਣਾ ਵੀ ਔਖਾ। ਤੇ ਪਰ ਆਪਾਂ ਰਾਤ ਨੂੰ ਵੀ ਐਂ ਨਹੀਂ ਹੈਗਾ ਵੀ ਆਪਾਂ ਪੈ ਗਏ, ਵਾਰੀ ਸਣੇ ਉੱਠ ਕੇ ਦੇਖਦੇ ਹਾਂ ਵੀ ਧੂੰਆਂ ਜ਼ਿਆਦਾ ਤਾਂ ਨਹੀਂ ਹੋਇਆ ਪਿਆ, ਬੰਦ ਤਾਂ ਨਹੀਂ ਹੋਇਆ ਪਿਆ। ਤੇ ਆਹ ਬਈ ਲੌਕ ਕੌਣ ਕੌਣ ਲਾਉਂਦਾ ਮੱਝਾਂ ਦੇ ਜਦੋਂ ਗੱਭਣਾਂ ਹੁੰਦੀਆਂ ਨੇ, ਜ਼ਰੂਰ ਦੱਸਿਓ। ਆਪਣੇ ਆਪਣੀ ਮਾਤਾ ਦੇ ਕੰਮ ਨੇ। ਤੇ ਮੱਝ ਇਹ ਰਹਿੰਦੀ ਨਹੀਂ ਸੀ, ਮਸਾਂ ਹੀ ਰਹੀ ਆ ਇਹ। ਪੰਜਵੀਂ ਵਾਰ ਟੀਕਾ ਭਰਾਇਆ ਸੀ ਇਹਦੇ, ਫੇਰ ਰਹੀ ਆ। ਪੰਜਵੀਂ ਵਾਰ ਟੀਕਾ ਭਰਾ ਕੇ ਇੱਕ ਨਾਲ ਦੀ ਨਾਲ ਇਹਨੂੰ ਸੀਸੀ ਪਿਆਈ ਸੀ ਆਪਾਂ। ਉਹਦਾ ਆਪਾਂ ਚਲੋ ਵੈਸੇ ਹੀ ਰਹਿ ਗਈ ਹੋਈ, ਪਰ ਆਪਾਂ ਪਿਆਈ ਜ਼ਰੂਰ ਸੀ। ਉਹ 200 ਦੀ ਆਈ ਸੀ, ਉਹਦੇ ਕਰਕੇ ਰਹਿ ਗਈ, ਕਿਵੇਂ ਵੀ ਰਹਿ ਗਈ ਪਰ ਰਹਿ ਗਈ ਮੱਝ। ਜਾਂ ਉਹਦਾ ਰਿਜ਼ਲਟ ਦੇਖ ਲਓ, ਕਿਵੇਂ ਦੇਖ ਲਓ। ਤੇ ਮੱਝ ਬਹੁਤ ਠੀਕ ਹੈ, ਓਕੇ ਆ ਕੰਮ। ਨਾੜਾਂ ਦੇਖੋ ਬਰੀਕ ਬਾਈ ਕਿਵੇਂ ਦੀਂਦੀਆਂ ਨੇ ਇਹਦੀਆਂ। ਇਹ ਦੁੱਧ ਵਾਲੇ ਪਸ਼ੂ ਦੀ ਬਾਈ ਨਿਸ਼ਾਨੀ ਹੁੰਦੀ ਹੈ ਇੱਕ ਇਹ। ਇਹਨੂੰ ਹੁਣ 10ਵਾਂ ਲੱਗਿਆ ਹੋਇਆ, 10ਵੇਂ ਦੇ 15 ਕੁ ਦਿਨ ਟੱਪ ਗਏ। ਤੇ ਇਹ ਮੱਝ ਤੇ ਇੱਕ ਉਹ ਸਿਰੇ ਵਾਲੀ ਮੱਝ, ਇਹਨਾਂ ਨੇ ਇਕੱਠੀਆਂ ਨਹੀਂ ਸੂਣਾ, ਇੱਕ ਦਿਨ ਦੀ ਵਿੱਥੀ ਤੇ ਸੂਣਗੀਆਂ ਇਹ। ਤੇ ਤੁਹਾਨੂੰ ਦੱਸਦੀ ਹੈ, ਇਹਦੀ ਚਮੜੀ ਵੀ ਬਾਈ ਬਹੁਤ ਪਤਲੀ ਹੈ। ਤੇ ਜਿਹੜਾ ਆਹ ਹੱਡ ਆ ਨਾ ਇਹਦਾ, ਆਹ ਇਹ ਇੱਥੋਂ ਦੇਖੋ ਘੋੜੀ ਵਾਲੀ ਸ਼ੇਪ ਬਣਦੀ ਹੈ ਇਹਦੀ, ਐਂ ਐਂ ਬਣਦੀ ਹੈ ਇਹਦੀ। ਆਹ ਹੱਡ ਬਹੁਤ ਉੱਚਾ ਹੈਗਾ ਇਹਦਾ। ਤੇ ਇਹ ਹੱਡ ਦਾ ਬਈ ਪੱਕਾ ਹੀ ਪਤਾ ਹੁੰਦਾ ਵੀ ਦੁੱਧ ਵਾਲਾ ਪਸ਼ੂ ਹੈਗਾ, ਚੱਕਵਾਂ ਹੱਡ। ਤੇ ਆਹ ਆਪਣੀ ਘਰੂ ਮੱਝ ਆ, ਇਹਦੇ ਦੇਖ ਲਓ, ਪਹਿਲਾਂ ਤਾਂ ਇਹਨੇ ਸਿੰਗ ਤੜਾ ਲਿਆ, ਕਿੱਕਰ ਚੜਾ ਲਿਆ, ਬਹੁਤ ਕੱਬੀ ਆ। ਇਹ ਮੇਰੀ ਮਾਤਾ ਨੇ ਪਾਲੀ ਆ, ਵਧੀਆ ਸ਼ੌਂਕ ਨਾਲ ਪਾਲੀ ਸੀ ਤੇ ਕਦੇ ਇਹਦੇ ਡੰਡਾ ਨਹੀਂ ਮਾਰਿਆ, ਤਾਂ ਕਰਕੇ ਥੋੜ੍ਹੀ ਚਾਂਬਲੀ ਆ ਇਹ। ਤੇ ਆਹ ਦੇਖੋ, ਆਹ ਦੇਖੋ, ਇਹਦੇ ਹੱਡ ਜਮੇ ਹੀ ਨਹੀਂ ਬਈ, ਥੋੜ੍ਹਾ ਹੈ, ਸਾਫ਼ ਹੈ, ਨੋਰਮਲ ਆ। ਇਹ ਦੁੱਧ ਬਸ ਦਿੰਦੀ ਹੈਗੀ ਸੱਜਰ ਹੋ ਕੇ ਵੀ 10 ਕੁ ਲੀਟਰ। ਤੇ ਇਹ ਮੱਝ ਨੀਲੀ ਰਾਵੀ, ਥੋੜ੍ਹੀ ਜਿਹੀ ਕੌੜ ਹੈ, ਵੈਸੇ ਕੌੜ ਆ ਥੋੜ੍ਹੀ ਜਿਹੀ। ਦੁੱਧ ਨੂੰ ਇਹ ਵੀ ਚੰਗੀ ਰਹੀ ਆ, ਆਪਾਂ ਇਹ ਵੀ ਲਿਆਏ ਸੀਗੇ ਤੇ ਇਹਨੇ ਵੀ ਦੁੱਧ ਆਪਣੇ ਕੋਲੇ 12.5 ਲੀਟਰ ਦਿੱਤਾ। ਤੇ ਐਤਕੀ ਹੈ ਵੀ ਉਹ ਤਾਂ ਸੂਆ ਮੰਨ ਗਈ, ਕਿਉਂ ਆਪਾਂ ਲਿਆਏ ਸੀ। ਦੇਖੋ, ਐਂ ਹੱਥ ਨਹੀਂ ਧਰਾਉਂਦੀ ਇਹ, ਬਹੁਤ ਕੱਬੀ ਹੈ। ਨੀਲੀ ਰਾਵੀ ਬਾਈ ਨਸਲ ਦੱਸਿਓ ਵੀ ਐਂ ਹੁੰਦੀ ਆ ਕਿ ਇਹੀ ਹੈ, ਇਹੋ ਜਿਹੀ ਹੈਗੀ। ਸਾਨੂੰ ਕੋਈ ਕਹਿੰਦਾ ਸੀ ਵੀ ਨੀਲੀ ਰਾਵੀ ਨਸਲ ਥੋੜ੍ਹੀ ਜਿਹੀ ਹੁੰਦੀ ਅੜਬ ਹੈ, ਤੇ ਆਪਾਂ ਮੱਝਾਂ ਦੇ ਟੀਕੇ ਵੀ ਨੀਲੀ ਰਾਵੀ ਨਸਲ ਦੀ ਭਰਾਏ ਹੋਏ ਨੇਗੇ। ਤੇ ਜੇ ਐਂ ਹੋਈਆਂ ਫਿਰ ਤਾਂ ਖਤਰੇ ਦੀ ਨਿਸ਼ਾਨੀ ਹੈ। ਤੇ ਦੁੱਧ ਨੂੰ ਚੰਗੀ ਆ ਬਾਈ, ਦੁੱਧ ਹਜੇ 8ਵਾਂ ਮਹੀਨਾ ਲੱਗਿਆ ਇਹਨੂੰ, ਟੱਪੇ ਨੇ 2 ਕੁ ਦਿਨ ਹੀ, ਤੇ ਹਜੇ ਵੀ ਇੱਕ ਟਾਈਮ ਰਿੰਗ ਕੇ ਮਿਲਦੀ ਹੈ। ਅੱਜ ਅਸੀਂ ਸੋਚਿਆ ਸੀ ਵੀ ਆਪਾਂ ਇਹਨੂੰ ਛੱਡ ਦਈਏ, ਹੁਣ ਨਾ ਚੋਈਏ, ਤੇ ਗਾਂਹ ਆਪਾਂ ਇਹ ਵੇਚਾਂਗੇ ਮੱਝ, ਤੇ ਜਮਾਂ ਸੱਜਰ ਸਵਾ ਕੇ, ਚਾਹੇ ਚਵਾ ਕੇ ਵੇਚ ਦਈਏ, ਤੇ ਨਹੀਂ ਫਿਰ ਆਪਾਂ ਸੂਣ ਵਾਲੀ ਵੇਚਾਂਗੇ। ਤੇ ਦੁੱਧ ਦੇਊਗੀ ਬਾਈ 13 ਤੋਂ ਉੱਤੇ ਉੱਤੇ, ਤੇ ਚੰਗੀ ਆ ਮੱਝ। ਚੱਡਾ ਚੁੱਡਾ ਬਹੁਤ ਵਧੀਆ ਬਣਾਇਆ ਹੋਇਆ ਸੀ, ਇਕੱਠੀਆਂ ਸੂਣਗੀਆਂ ਇਹ, ਰੱਬ ਭਲੀ ਕਰੇ। ਉਹ ਵੱਡੀ ਮੱਝ ਤੇ ਆ ਮੱਝ ਇਕੱਠੀਆਂ ਸੂਣਗੀਆਂ। ਆ ਇਹਨੂੰ ਪਾ ਕੇ ਨਹੀਂ ਗਏ ਉਹ ਕੱਖ, ਡੋਲਣੇ ਸ਼ੁਰੂ ਕਰਤੇ। ਆਪਾਂ ਕੱਖ ਥੋੜ੍ਹੇ ਜਿਹੇ ਸੁਨੇਹਾ ਪਾ ਦਿੰਦੇ ਆ ਬਾਈ, ਤੇ ਫਿਰ ਜਿਵੇਂ ਆ ਮੱਝਾਂ ਦੀਆਂ ਧਾਰਾਂ ਸੁਨੇਹਾ ਕੱਢਦੇ ਹਾਂ ਆਪਾਂ, ਸ਼ਾਮ ਨੂੰ 5 ਕੁ ਵਜੇ ਕੱਢ ਲੈਂਦੇ ਹਾਂ, ਤਾਂ ਕਰਕੇ ਫਿਰ ਸਾਰੀਆਂ ਨੂੰ ਆਪਾਂ ਟਾਈਮ ਨਾਲ ਹੀ ਕੱਖ ਪਾ ਦਿੰਦੇ ਆਂਗੇ। ਤੇ ਬਾਹਰੋਂ ਆਪਾਂ ਕੱਟੀਆਂ ਕੁੱਟੀਆਂ ਲਿਆਉਣੇ ਆ ਖੋਲ੍ਹ ਕੇ, ਬਾਹਰੇ ਬੰਨੀਆਂ ਪਈਆਂ ਨੇ। ਤੇ ਕੱਲ੍ਹ ਇਹਦੇ ਆਪਾਂ ਦਵਾਈ ਰਖਾਤੀ ਮੱਝ ਦੇ, ਅੱਜ ਫੇਰ ਰਖਾਵਾਂਗੇ। ਤੇ ਆਪਾਂ ਇਹਨੂੰ ਦਵਾਈ ਪਿਆਉਣੀ ਵੀ ਆ, ਪਾਊਡਰ ਵੀ ਦਿੰਦੇ ਆ ਇੱਕ। ਤੇ ਤੁਹਾਨੂੰ ਬਾਅਦ 'ਚ ਜਦੋਂ ਗੱਭਣ ਹੋਈ ਬਈ ਰਿਜ਼ਲਟ ਦੱਸਾਂਗੇ ਵੀ ਕੀ ਮਿਲੂਗਾ। ਤੇ 6-7 ਮਹੀਨੇ ਹੋ ਗਏ ਇਹ ਗੱਭਣ ਹੋਈ ਨਹੀਂ, ਕਈ ਵੀਡੀਓ 'ਚ ਆਪਾਂ ਜ਼ਿਕਰ ਕਰਿਆ ਇਹਦਾ, ਤੇ ਰਿਜ਼ਲਟ ਦੱਸਣਾ ਬਣਦਾ ਬਈ ਫਿਰ ਜਦੋਂ ਕੋਈ ਦਵਾਈ ਆਪਾਂ ਵਰਤੀ ਆ, ਕਿਸੇ ਹੋਰ ਵੀਰ ਭਾਈ ਦਾ ਫਾਇਦਾ ਹੋ ਜਾਂਦਾ ਹੈਗਾ, ਤੇ ਮੱਝ ਦੀ ਜਾਨ ਬਚ ਰਹਿੰਦੀ ਹੈ। ਨਹੀਂ ਭਾਈ ਅੱਕਿਆ ਅਗਲਾ ਫਿਰ ਕਾਟੂ ਮਾਲ 'ਚ ਦੇ ਦਿੰਦਾ ਹੈਗਾ। ਤੇ ਗੱਭਣ ਹੋ ਗਈ ਤਾਂ ਵੀ ਦੱਸਾਂਗੇ, ਨਾ ਹੋਈ ਤਾਂ ਆਪਾਂ ਤਾਂ ਵੀ ਦੱਸਾਂਗੇ, ਠੀਕ ਹੈ। ਤੇ ਦਵਾਈ ਕੱਲ੍ਹ ਰਖਾਈ ਆ, ਅੱਜ ਰਖਾਵਾਂਗੇ। ਰਿੰਗੀ ਜਾਂਦੀ ਆ, ਹੀਟ 'ਚ ਆਈ ਸੀਗੀ ਹੁਣ, ਪਰ ਆਪਾਂ ਟੀਕਾ ਭਰਾਇਆ ਨਹੀਂ ਐਤਕੀ ਇਹਦੇ। ਆਪਾਂ ਪੂਰੇ ਆਪਾਂ ਇਹ 'ਤੇ ਮਿਹਨਤ ਕਰਕੇ ਫੇਰ ਟੀਕਾ ਭਰਾਵਾਂਗੇ। ਤੇ ਜਿਹੜੀ ਸੀਸੀ ਆਪਾਂ ਉਹ ਵੱਡੀ ਮੱਝ ਨੂੰ ਪਿਆਈ ਸੀ, ਉਹੀ ਆਪਾਂ ਫਿਰ ਇਹਨੂੰ ਪਿਆਵਾਂਗੇ। ਜਿੱਦੇ ਪਿਆਵਾਂਗੇ ਸੀਸੀ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੀ ਸੀਸੀ ਆ ਉਹ, ਕਿਵੇਂ ਮੈਸਾਂ ਗੱਭਣ ਹੁੰਦੀਆਂ ਉਹਦੇ ਨਾਲ। ਤੇ ਆਹ ਮੱਝ ਤੇ ਬਾਈ ਸਾਨੂੰ ਹੈ ਨਹੀਂ ਸੀ ਵੀ ਗੱਭਣ ਰਹਿ ਜੂਗੀ, ਤੇ ਕਿਰਪਾ ਕਰੀ ਆ ਮਾਲਕ ਨੇ।
ਗੱਭਣ ਹੋਊਗੀ, ਸ਼ੁਕਰ ਆ ਮਾਲਕ ਦਾ। ਮਿਹਨਤ ਪੱਲੇ ਪਾਉਂਦਾ ਬਈ ਰੱਬ, ਆਪੇ ਪਾਉਂਦਾ ਜਦੋਂ ਆਪਾਂ ਮਿਹਨਤ ਕਰਾਂਗੇ। ਜੇ ਆਪਾਂ ਨਾ ਹੀ ਬਈ ਮਿਹਨਤ ਕਰਾਂਗੇ ਤਾਂ ਫਿਰ ਆਪਣੇ ਪੱਲੇ ਵੀ ਕੀ ਪੈਣਾ। ਤੇ ਮੱਝਾਂ ਰੱਖੀਆਂ ਨੇ ਤਾਂ ਸਾਰਾ ਦਿਨ ਬਈ ਐਂ ਲੰਘ ਜਾਂਦਾ ਗਾ, ਤੇ ਕੋਈ ਚੱਕਰ ਨਹੀਂ ਗਾ, ਲੰਘ ਜਾਂਦਾ ਤਾਂ ਵੀ ਕੋਈ ਚੱਕਰ ਨਹੀਂ। ਕਿਉਂਕਿ ਜਦੋਂ ਆਪਾਂ ਕੰਮ ਸ਼ੁਰੂ ਕਰਿਆ, ਕਰਨ ਤੋਂ ਪਹਿਲਾਂ ਹਰ ਇੱਕ ਕੰਮ ਦਾ ਆਪਾਂ ਨੂੰ ਪਤਾ ਹੁੰਦਾ ਵੀ ਇਹ ਕਿੰਨੀ ਕੁ ਲੋੜ ਪਾਲੂ ਆਪਣੀ, ਕਿੰਨਾ ਕੁ ਸਮਾਂ ਇਹਨਾਂ ਨੂੰ ਦੇਣਾ ਪਊਗਾ। ਤੇ ਆਪਾਂ ਕੰਮ ਤਾਂ ਸ਼ੁਰੂ ਕਰਿਆ ਇਹ ਵੀ ਘਰ ਦਾ ਘਰੇ ਵਧੀਆ ਚੰਗਾ ਦੁੱਧ, ਚੰਗੀ ਲੱਸੀ, ਚੰਗੀ ਮੱਖਣੀ ਆਪਦੇ ਪਰਿਵਾਰ ਨੂੰ ਮਿਲੂ, ਤੇ ਕੋਈ ਸੰਗ ਸ਼ਰਮ ਵਾਲਾ ਬਈ ਕੰਮ ਨਹੀਂ। ਤੇ ਨਾਲੇ ਇਹਨਾਂ ਨਾਲ ਹੀ ਬਈ ਸਰਦਾਰੀ ਆ ਘਰੇ। ਜਦੋਂ ਆਪਾਂ ਘਰੇ ਅੰਦਰ ਵੜਦੇ ਆ ਨਾ, ਝਾਕਦੀਆਂ ਨੇ, ਰਿੰਗਦੀਆਂ ਨੇ, ਦੇਖ ਕੇ ਆਪ ਨੂੰ ਬਈ ਮਾਣ ਮਹਿਸੂਸ ਹੁੰਦਾ ਕਿ ਯਾਰ ਆਪਣਾ ਜਾਨਵਰ ਆਪਣਾ ਮੋਹ ਕਰਦਾ ਹੈ। ਠੀਕ ਹੈ, ਤਾਂ ਕਰਕੇ ਬਈ ਇਹਨਾਂ 'ਚ ਕੋਈ ਸੰਗ ਸ਼ਰਮ ਨਹੀਂ, ਗੋਹਾ ਚੱਕਣ ਦੀ ਵੀ ਸੰਗ ਸ਼ਰਮ ਨਹੀਂ। ਕੰਮ ਕਰੋ ਜੱਚ ਕੇ, ਜੱਚ ਕੇ ਸਾਂਭਾਂਗੇ ਤਾਂ ਆਪਾਂ ਨੂੰ ਇਹ ਜਾ ਕੇ ਪੈਸੇ ਵੀ ਬਚਾਉਣਗੀਆਂ। ਤੇ ਜੇ ਆਪਾਂ ਨਾ ਹੀ ਸਾਂਭਾਂਗੇ ਬਾਈ, ਫਿਰ ਪੈਸੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਬਚਾਉਣੇ ਨੇਗੇ। ਬਾਕੀ ਮੇਰੇ ਵੀਰ ਜਿਹੜੇ ਰੱਖਦੇ ਨੇ, ਸਭ ਨੂੰ ਆਪੋ ਆਪਦੇ ਪਸ਼ੂਆਂ ਦਾ ਧਿਆਨ ਹੁੰਦਾ। ਚਲੋ ਦੱਸਣਾ ਬਣਦਾ, ਮਿਹਨਤ ਦੱਸਣੀ ਬਣਦੀ ਹੈ ਬਈ, ਜ਼ਰੂਰ ਕਰਿਆ ਕਰੋ। ਤੇ ਚੱਲ ਅੱਜ ਲਿਆਈਏ ਕੱਟੀਆਂ ਫਿਰ। ਗਏ ਵੀ ਓਏ, ਅੱਜ ਲਿਆਈਏ ਕੱਟੀਆਂ।
ਮੈਂ ਤਾਂ ਕਹਿੰਦਾ ਕੱਟੀਆਂ ਹੀ ਖੋਲਦੀ।
ਹੈਂ,
ਕੱਟੀਆਂ ਹੀ ਖੋਲਦੀ।
ਕੀ ਕਰਦਾ?
ਕੱਟੀਆਂ ਹੀ ਖੋਲਦੀ ਕੱਟੀਆਂ।
ਇਕੱਠੀਆਂ ਖੋਲ ਲਾਂ, ਕੱਟੀਆਂ ਖੋਲ ਲਾਂ?
ਕੱਟੀਆਂ ਕੱਟੀਆਂ।
ਇਕੱਠੀਆਂ ਇਕੱਠੀਆਂ ਖੋਲ ਲਾਂ?
ਹੂੰ। ਹੂੰ।
ਇਕੱਠੀਆਂ ਕਿਵੇਂ ਖੋਲੂ? ਇੱਕ ਇੱਕ ਕਰਕੇ ਖੋਲੂ।
ਇੱਕ ਇੱਕ ਕਰਕੇ ਸਰਦੀ।
ਅੱਗੇ ਵੀ ਟਾਹਲੀ ਕੋਲੇ ਖੜਾ ਆਪਾਂ ਉਦੋਂ ਮਿਣੀ ਸੀ ਆਹ ਇਹਦੇ ਕੋਲੇ, ਤੇ ਇੱਥੋਂ ਕਿੰਨੀ ਉੱਚੀ ਲੰਘ ਦੇਖ ਲੈ, ਉਰੇ ਖੜ ਕੇ ਦੇਖ ਦੇਖ, ਤੇ ਇੱਥੋਂ ਦੁੱਗਣੀ ਵੱਡੀ ਹੋ ਗਈ ਇਹ। ਤੂੰ ਖਾਂਦਾ ਪੀਂਦਾ ਘੱਟ ਆ, ਤੇਰਾ ਕੱਦ ਨਹੀਂ ਹੋਣਾ। ਦੇਖ ਲੈ ਟਾਹਲੀ ਖਾਂਦੀ ਪੀਂਦੀ ਵੱਧ ਆ, ਕੱਦ ਦੇਖ ਲੈ ਕਿੱਡਾ ਗਿਆ ਇਹਦਾ, ਹੈਂ ਬੋੜਾ। ਤੇ ਲੈ ਆਪਣਾ ਬਈ ਮਾਲ ਆਹ ਖੜਾ ਕਟੀ ਕਟੀ, ਇਹ ਹੈ ਮੇਰੀ ਰੂਸੀ, ਇਹ ਉਹ ਰੂਸੀ ਦੀ ਕੱਟੀ ਹੈ, ਇਹਦਾ ਨਾਮ ਵੀ ਰੂਸੀ ਰੱਖਤਾ ਆਪਾਂ। ਤੇ ਆ ਨੀਲੀ ਰਾਵੀ ਦੀ ਕੱਟੀ ਹੈ। ਕਹਿ ਵੀ ਬੱਚਾ ਜਿਹਾ ਇੱਥੇ ਫਿਰਦਾ ਸੀ, ਕਿੱਧਰ ਗਿਆ ਉਹ ਛੋਟਾ ਜਿਹਾ?
ਵਾਹ।
ਦਿੱਕਤ ਦਿੰਦਾ, ਆਪਾਂ ਐਵੇਂ ਕਹੀ ਜਾਈਏ ਵੀ ਚਾਰ ਬਈ ਦਿੱਕਤ ਦਿੰਦਾ ਨਹੀਂ। ਪਸ਼ੂ ਨੂੰ ਗੱਭਣ ਹੋਣ 'ਚ ਪ੍ਰੋਬਲਮ ਆਉਂਦੀ ਹੈ, ਆਉਂਦੀ ਜ਼ਰੂਰ ਹੈ, ਪਰ ਜਦੋਂ ਪਸ਼ੂ ਗੱਭਣ ਹੋਣ ਦਾ ਟਾਈਮ ਹੈ, ਉਹਨੂੰ ਘੱਟ ਤੋਂ ਘੱਟ ਚਾਰ ਪਾਓ, ਤੂੜੀ ਚ ਰਲਾ ਕੇ ਪਾਓ। ਤੇ ਜਦੋਂ ਗੱਭਣ ਹੋ ਗਿਆ, ਆਪਾਂ ਚੈੱਕ ਪਾਸ ਕਰਾ ਲਿਆ, ਤੇ ਫਿਰ ਉਹਨੂੰ ਚਾਰ ਪਾਉਣਾ ਸਟਾਰਟ ਕਰੋ। ਤੇ ਫਿਰ ਵੀ ਬਸ ਠੀਕ ਠਾਕ ਚਾਰ ਪਾਓ, ਬਾਹਲਾ ਨਾ। ਤੇ ਬੰਨ੍ਹਦੇ ਆ, ਮੈਂ ਕੱਟੀਆਂ ਛੱਡਦੇ ਆ ਫਿਰ। ਹਾਂ, ਚੱਲ। ਆ ਜਿੰਨੀ ਨਿੱਕੀ ਓਨੀ ਤਿੱਖੀ, ਇਹ ਭੱਜਦੀ ਦੇਖੀਂ। ਗੈਵੀ, ਲਾ ਦੀ ਕੈਮਰਾ, ਦੇਖੀਂ ਤੂੰ ਭੱਜਦੀ ਇਹ। ਟੈਂ ਟੈਂ ਜਾਂਦੀ ਆ ਨਾ। ਚੱਲ ਓਏ। ਕੱਟ ਲਈ। ਲੇਟੀ ਆ ਬਾਲਟੀ 'ਚ ਪੈ ਜਾਂਦੀ ਹੈ 5 ਕਿਲੋ। ਇਹਦੇ ਵਿੱਚ ਆਪਾਂ ਪਾਉਣਾ ਹੁਣ ਥੋੜ੍ਹੀ ਜਿਹੀ ਟਵਾਣਾ ਫੀਡ ਤੇ ਥੋੜ੍ਹੀ ਜਿਹੀ ਸਰੋਂ ਦੀ ਖਲ। 1.5 ਕੁ ਕਿਲੋ ਹੋ ਗਈ ਆਪਣੀ ਸਰੋਂ ਦੀ ਖਲ ਤੇ 2 ਕੁ ਕਿਲੋ ਹੋ ਗਈ ਟਵਾਣਾ ਫੀਡ। ਇਹ ਲੇਟੀ ਦੇ ਵਿੱਚ ਐਂ ਭਿਉਂਦੇ ਆ, ਮਿਕਸ ਕਰਦੇ। ਤੇ ਮੈਸਾਂ ਦੁੱਧ ਲਾਉਣਗੀਆਂ ਇਹਦੇ ਨਾਲ ਵਧੀਆ, ਸਰੋਂ ਦੀ ਖਲ ਨਾਲ। ਤੇ ਵਿੱਚ ਟਵਾਣਾ ਫੀਡ ਹੋ ਗਈ ਥੋੜ੍ਹੀ ਥੋੜ੍ਹੀ ਜਿਹੀ ਲੇਟੀ ਹੋ ਗਈ, ਤੇ ਐਂ ਮਿਕਸ ਕਰ ਦਿਆਂਗੇ ਇਹਨੂੰ ਆਪਾਂ। ਇਹ ਨਾ ਭਿੱਜ ਕੇ ਨਾ ਬਾਲਟੀ ਜਮਾਂ ਫੁੱਲ ਹੋ ਜੂਗੀ। ਪਾਣੀ ਹੋਰ ਪਾ ਦਈਏ ਥੋੜ੍ਹਾ ਜਿਹਾ ਇਹ 'ਚ। ਤੇ ਜਿਹੜੀਆਂ ਮੱਝਾਂ ਦੁੱਧ ਦੇ ਰਹੀਆਂ ਨੇ ਹੁਣ ਸੱਜਰ, ਉਹਨਾਂ ਨੂੰ ਵੀ ਆਪਾਂ ਇਹ ਚੀਜ਼ ਮਿਕਸ ਕਰਕੇ ਪਾਈਏ, ਦੁੱਧ ਬਹੁਤ ਵੱਧਦੀਆਂ ਇਹਦੇ ਨਾਲ। ਇਹ ਪਾਓ ਰਿੰਨ੍ਹ ਕੇ, ਆਹ ਸਮਾਨ ਮਿਕਸ ਕਰਕੇ ਇਹ ਰਿੰਨ੍ਹ ਕੇ ਪਾਈਏ, ਤੇ ਵਿੱਚ ਸਿੱਟ ਲਏ ਗੁੜ। ਜਿਹੜੀਆਂ ਸੂਈਆਂ ਤਾਜ਼ੀਆਂ ਮੱਝਾਂ, ਲੇਟੀ ਹੋ ਗਈ, ਸਰੋਂ ਦੀ ਖਲ ਹੋ ਗਈ, ਤੇ ਜਾਂ ਕਾਰਗਿਲ ਫੀਡ ਹੋਵੇ, ਟਵਾਣਾ ਹੋਵੇ, ਫੀਡ ਕੋਈ ਵੀ ਹੋਵੇ, ਤੇ ਰਿੰਨ ਕੇ ਪਾ ਲੇ, ਵਿੱਚ ਗੁੜ ਪਾ ਲੇ ਤੇ ਐਂ ਕਾੜਾ ਜਿਹਾ ਕਰਕੇ ਬਸ ਧਰ ਦੇ ਮੱਝ ਨੂੰ। ਦੁੱਧ ਬਹੁਤ ਵੱਧਦੀਆਂ ਬਾਈ ਇਹਦੇ ਨਾਲ, 100% ਫਰਕ ਪੈਂਦਾ। ਤੇ ਆਹ ਆਪਾਂ ਕੱਚੀ ਪਾਵਾਂਗੇ ਕਿਉਂਕਿ ਇਹ ਸੂਣ ਵਾਲੀਆਂ ਨੇ ਮੈਸਾਂ, ਰਿੰਨ ਕੇ ਨਹੀਂ ਪਾ ਸਕਦੇ ਆਪਾਂ, ਗੁੜ ਨਹੀਂ ਪਾ ਸਕਦੇ ਇਹਨਾਂ ਨੂੰ। 10ਵੇਂ 10ਵੇਂ ਮਹੀਨਾ ਲੱਗਿਆ ਹੋਇਆ, ਇਹ ਉਹ ਮੈਸਾਂ ਨੂੰ ਪਾਵਾਂਗੇ। ਬਾਕੀਆਂ ਨੂੰ ਆਪਾਂ ਸੁੱਕੀ ਫੀਡ ਸਿੱਟ ਦਿੰਦੇ ਹੁੰਦੇ ਹਾਂ, ਕਿਲੋ ਕਿਲੋ, 1.5 1.5 ਕਿਲੋ। ਓਕੇ ਜੀ, ਧੰਨਵਾਦ।